ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦਰਸ਼ਨ ਕਰ ਰਹੇ ਹੋ ਜੀ ਗੁਰਦੁਆਰਾ ਗੋਦੜੀ ਸਾਹਿਬ ਬਾਬਾ ਸ਼ੇਖ ਫ਼ਰੀਦ ਜੀ, ਫਰੀਦਕੋਟ। ਪੂਰੀ ਇਤਿਹਾਸ ਦੀ ਜਾਣਕਾਰੀ ਦੇਵਾਂਗੇ ਜੀ, ਵੀਡੀਓ ਨੂੰ ਲਾਸਟ ਤੱਕ ਦੇਖਿਓ। ਵੀਡੀਓ ਦੇ ਵਿੱਚ ਬਾਬਾ ਜੀ ਇਤਿਹਾਸ ਬਾਰੇ ਜਾਣਕਾਰੀ ਦੇਣਗੇ ਜੀ। ਤੇ ਇਹ ਤੁਸੀਂ ਦੇਖ ਰਹੇ ਹੋ ਜੀ, ਸਾਰਾ ਗੁਰਦੁਆਰਾ ਸਾਹਿਬ ਦਾ ਏਰੀਆ ਹੀ ਹੈ ਜੀ। ਇਹ ਫਰੰਟ ਤੇ ਜਿਹੜੀ ਤੁਸੀਂ ਹੁਣ ਸਕਰੀਨ ਦੇ ਉੱਪਰ ਦੇਖ ਰਹੇ ਹੋ, ਇੱਥੋਂ ਦਰਬਾਰ ਦੇ ਵਿੱਚ ਐਂਟਰੀ ਹੁੰਦੀ ਹੈ ਜੀ। ਤੇ ਹੁਣ ਜਾਣਕਾਰੀ ਲੈਂਦੇ ਆਪਾਂ ਬਾਬਾ ਜੀ ਤੋਂ।
ਆਹ ਉਹਨਾਂ ਦੇ ਗੁਰੂ ਨੇ ਗੋਦੜੀ ਦਿੱਤੀ ਸੀਗੀ ਵੀ ਇਹ ਕੋਲੇ ਰੱਖਣੀ ਹੈਗੀ ਆ।
ਅੱਛਾ ਜੀ।
ਤੇ ਉਹਨਾਂ ਨੇ ਆਹ ਉਹ ਏਰੀਆ, ਉਦੋਂ ਅਜੇ ਆਬਾਦੀ ਨਹੀਂ ਹੋਈ ਸੀਗੀ, ਖੇਤ ਹੀ ਹੁੰਦੇ ਸੀਗੇ। ਤੇ ਜਦੋਂ ਉਹਨਾਂ ਨੇ ਵੇਖਿਆ ਵੀ ਇਹ ਤਾਂ ਖੇਤ ਹੈਗੇ ਤੇ ਵੀ ਇੱਥੇ ਨਾ ਛਪੜੀ ਦੇ ਕਿਨਾਰੇ ਤੇ ਦਰਖਤ ਰੱਖ ਦੇ ਨਾਲ ਟੰਗ ਕੇ ਆਪਦੀ ਗੋਦੜੀ ਸ਼ਹਿਰ 'ਚ ਚਲੇ ਗਏ। ਉੱਥੇ ਰਾਜੇ ਦੇ ਕਿਲ੍ਹੇ ਦੀ ਉਸਾਰੀ ਚੱਲਦੀ ਸੀ। ਉਹਦੇ ਨੌਕਰ ਚਾਕਰ ਕੀ ਕਰਦੇ ਸੀ, ਫਰੀ ਦੇ ਵਿੱਚ ਬੰਦੇ ਨੂੰ ਲਗਾ ਕੇ ਤੇ ਉਹਨਾਂ ਤੋਂ ਕੰਮ ਕਾਰ ਕਰਾਈ ਜਾਂਦੇ ਸੀ, ਕਿਸੇ ਨੂੰ ਇੱਟਾਂ ਚੁਕਾ ਲਈਆਂ, ਕਿਸੇ ਨੂੰ ਗਾਰਾ, ਕਿਸੇ ਨੂੰ ਕੁਛ। ਤੇ ਜਦੋਂ ਬਾਬਾ ਜੀ ਗਏ ਉੱਥੇ, ਬਾਬਾ ਜੀ ਨੂੰ ਕਹਿੰਦੇ ਵੀ ਚੱਕੋ ਟੋਕਰੀ, ਬਾਬਾ ਜੀ ਕਹਿੰਦੇ ਰੱਖ ਦਿਓ ਸਿਰ ਤੇ। ਜਦੋਂ ਬਾਬਾ ਜੀ ਦੇ ਸਿਰ ਤੇ ਟੋਕਰੀ ਰੱਖੀ, ਉਹ ਸਿਰ ਤੋਂ 1 ਫੁੱਟ ਜਿਹੜੀ ਉਹ ਉੱਪਰ ਹੀ ਜਾ ਰਹੀ, ਜਿੱਧਰ ਨੂੰ ਜਾਣ ਉਹ। ਉਹਨਾਂ ਕਿਹਾ ਵੀ ਇਹ ਤਾਂ ਗੁਰੂ ਪੀਰ ਹੈਗਾ ਤੇ ਅਸੀਂ ਤਾਂ ਕਰ ਲਈ ਗਲਤੀ। ਉਹਨਾਂ ਨੇ ਪੈਰੀਂ ਪੈ ਕੇ ਬਾਬਾ ਜੀ ਦੇ ਮਾਫੀ ਮੰਗੀ, ਫਿਰ ਰਾਜੇ ਨੂੰ ਦੱਸਿਆ, ਰਾਜੇ ਨੇ ਵੀ ਆ ਕੇ ਮਾਫੀ ਮੰਗੀ।
ਹਾਂਜੀ।
ਰਾਜਾ ਕਹਿੰਦਾ ਜੀ ਸਾਡਾ ਕੀ ਇਹ ਸ਼ਹਿਰ ਨਹੀਂ ਵਸ ਰਿਹਾ, ਉੱਧਰੋਂ ਸਤਲੁਜ ਦਰਿਆ ਉਜਾੜ ਜਾਂਦਾ, ਇੱਧਰੋਂ ਜਿਹੜੇ ਹੈਗੇ ਦੂਜੇ ਰਾਜੇ ਉਜਾੜ ਜਾਂਦੇ ਆ। ਉਹ ਕਹਿੰਦੇ ਸ਼ਹਿਰ ਦਾ ਨਾਂ ਕੀ ਰੱਖਿਆ? ਉਹ ਮੋਕਲ ਸੀ ਰਾਜਾ ਸੀ ਮੁਸਲਮਾਨ, ਉਹਦੇ ਨਾਂ ਤੇ ਮੋਕਲਹਰ ਸ਼ਹਿਰ ਦਾ ਨਾਂ ਰੱਖਿਆ ਹੋਇਆ ਸੀ। ਉਹ ਕਹਿੰਦੇ ਵੀ ਤੁਹਾਡੇ ਨਾਂ ਦੀ ਮਹਾਨਤਾ ਚਮਕਦੀ ਹੈ, ਇਹਦਾ ਨਾਂ ਬਦਲੋ। ਸਾਰਿਆਂ ਨੇ ਕਿਹਾ ਕਿਉਂ ਨਾ ਹੋਵੇ ਫਰੀਦ ਬਾਬਾ ਜੀ ਦਾ ਨਾਂ, ਕੋਟ ਹੁੰਦਾ ਕਿਲ੍ਹਾ, ਇਹਦਾ ਨਾਂ ਫਰੀਦਕੋਟ ਰੱਖਿਆ ਜਾਵੇ। ਜਦੋਂ ਬਾਬਾ ਜੀ ਉਸ ਕਿਲ੍ਹੇ ਚੋਂ ਬਾਹਰ ਨਿਕਲੇ, ਉੱਥੋਂ 200 ਮੀਟਰ ਤੇ ਨਾ ਇੱਕ ਵਣ ਦੇ ਦਰਖਤ ਨਾਲ ਹੱਥ ਪੂੰਝੇ ਸੀ, ਜਿੱਥੇ ਟਿੱਲਾ ਬਾਬਾ ਸ਼ੇਖ ਫਰੀਦ ਗੁਰਦੁਆਰਾ ਬਣਿਆ ਸੀ। ਪਤਾ ਨਹੀਂ ਤੁਸੀਂ ਜੀ ਗਏ ਕਿ ਨਹੀਂ?
ਸ਼ਹਿਰ ਦੇ ਵਿੱਚ?
ਹਾਂ, ਸ਼ਹਿਰ ਦੇ ਵਿੱਚ ਹੈ, ਕਿਲ੍ਹੇ ਕੋਲ। ਤੇ ਮੁੜ ਕੇ ਜਦੋਂ ਇੱਥੇ ਵਾਪਸ ਆਏ, ਉਹਨਾਂ ਨੇ ਆ ਕੇ ਵੇਖਿਆ ਵੀ ਜਿਹੜੀ ਗੋਦੜੀ ਉਹ ਇੱਥੇ ਰੱਖ ਕੇ ਗਏ ਸੀ, ਆਹ ਪਸ਼ੂ ਚਾਰਨ ਵਾਲੇ ਬੱਚੇ ਸੀ ਨਾ, ਉਹਨਾਂ ਨੇ ਵਿੱਚੋਂ ਕੱਪੜਾ ਪਾੜ ਕੇ ਖੁੱਦੋ ਖੁੰਡੀ ਬਣਾ ਕੇ ਖੁੱਦੋ ਖੁੰਡੀ ਖੇਡੀ ਜਾਣ। ਉਹਨੇ ਕਿਹਾ ਵੀ ਮੇਰੇ ਗੁਰੂ ਨੇ ਕਿਹਾ ਸੀ ਵੱਖਰੀ ਨਹੀਂ ਕਰਨੀ, ਮੈਂ ਵੱਖਰੀ ਕਰਕੇ ਗਿਆ, ਇੱਕ ਤਾਂ ਇਹਨੂੰ ਪਾੜ ਕੇ ਬੇਅਦਬੀ ਕੀਤੀ ਇਹਦੀ, ਤੇ ਦੂਜਾ ਮੈਂ ਵਗਾਰ 'ਚ ਪਕੜਿਆ ਗਿਆ। ਫਿਰ ਉਹਨਾਂ ਨੇ ਇੱਥੇ ਬੈਠ ਕੇ 40 ਦਿਨ ਪਛਤਾਵੇ ਵਜੋਂ ਜਪ ਤਪ ਕੀਤਾ ਸੀ। ਜਾਣ ਲੱਗੇ ਗੋਦੜੀ ਨੂੰ ਇੱਥੇ ਛੱਡ ਗਏ ਸੀ, ਕਹਿੰਦੇ ਸੀ ਵੀ ਗੋਦੜੀ ਮੈਂ ਤੈਨੂੰ ਛੱਡ ਚੱਲਿਆ, ਤੇਰੇ ਨਾਂ ਤੇ ਸਥਾਨ ਵਸੂਗਾ, ਇੱਕ ਨਗਰ ਵਸੂਗਾ। ਆਹ ਸਥਾਨ ਆ ਮਾਈ ਗੋਦੜੀ ਸਾਹਿਬ ਇਹਦੇ ਨਾਂ ਤੇ, ਆਹ ਮਹੱਲਾ ਜਿਹੜਾ ਗੋਦੜੀ ਮਹੱਲਾ, ਉਹ ਇਹਦੇ ਨਾਂ ਤੇ। ਨਾਲ ਉਹਨਾਂ ਇਹ ਵੀ ਕਿਹਾ ਸੀ ਕੋਈ ਤਨੋਂ ਮਨੋਂ ਆ ਕੇ ਕੋਈ ਸੇਵਾ ਭਾਵਨਾ ਨਾਲ ਕੋਈ ਜਪ ਤਪ ਕਰੂਗਾ ਜਾਂ ਕੋਈ ਸੇਵਾ ਕਰੂਗਾ, ਉਹਦੀ ਵੀ ਮਨੋਕਾਮਨਾ ਪੂਰੀ ਹੋਊਗੀ।
ਠੀਕ ਹੈ।
ਉਸ ਤੋਂ ਬਾਅਦ ਉਹ ਆਪਦੇ ਵਾਪਸ ਉਧਰ ਪਾਕਪਤਨ ਜਨਮ ਸਥਾਨ ਵੱਲ ਪਾਕਿਸਤਾਨ ਚਲੇ ਗਏ ਸੀ।
ਠੀਕ ਹੈ, ਧੰਨਵਾਦ। ਬਾਬਾ ਜੀ ਨੇ ਇਤਿਹਾਸ ਬਾਰੇ ਜਾਣਕਾਰੀ ਦਿੱਤੀ ਜੀ ਗੋਦੜੀ ਸਾਹਿਬ ਗੁਰਦੁਆਰਾ ਸਾਹਿਬ ਦੀ। ਤੇ ਇਹ ਹੈ ਜੀ ਨਾਲ ਦੇਖ ਰਹੇ ਹੋ ਸਕਰੀਨ ਦੇ ਉੱਪਰ ਤਲਾਬ ਬਣਿਆ ਹੋਇਆ ਜੀ, ਸਰੋਵਰ ਗੁਰਦੁਆਰਾ ਸਾਹਿਬ ਦੇ ਵਿੱਚ।
ਸਰੋਵਰ ਬਹੁਤ ਹੀ ਵਧੀਆ ਡਿਜ਼ਾਈਨ ਦਾ ਸੇਵਾਦਾਰਾਂ ਨੇ ਬਣਾਇਆ ਜੀ। ਇਸ ਤੋਂ ਬਾਅਦ ਆਪਾਂ ਗਏ ਸੀ ਜੀ ਲੰਗਰ ਹਾਲ ਦੇ ਵਿੱਚ ਤੇ ਸਰੋਵਰ ਦੇ ਵਿੱਚ ਤੁਹਾਨੂੰ ਹੁਣ ਦਿਖਾਉਣੀਆਂ ਜੀ ਆਪਾਂ ਮੱਛੀਆਂ। ਮੱਛੀਆਂ ਬਹੁਤ ਹੀ ਪਿਆਰੀਆਂ, ਰੰਗ ਬਰੰਗੀਆਂ ਸਰੋਵਰ ਦੇ ਵਿੱਚ ਮੱਛੀਆਂ ਨੇ ਜੀ। ਤੇ ਸਰੋਵਰ ਦੇ ਵਿੱਚ ਕਾਫੀ ਸੰਗਤ ਇਸ਼ਨਾਨ ਕਰਨ ਆਉਂਦੀ ਹੈ ਤੇ ਇਹਨਾਂ ਨੇ ਇੱਥੇ ਲਿਖ ਕੇ ਵੀ ਲਾਇਆ ਹੋਇਆ ਕਿ ਇਹਨਾਂ ਨੂੰ ਪ੍ਰਸ਼ਾਦ ਵਗੈਰਾ ਨਾ ਪਾਓ ਮੱਛੀਆਂ ਨੂੰ। ਸਰੋਵਰ ਦੇ ਵਿੱਚ ਆ ਮੱਛੀਆਂ ਤਾਂ ਇਕੱਠੀਆਂ ਹੋ ਗਈਆਂ ਜਦੋਂ ਅਸੀਂ ਆਏ, ਕਿਉਂਕਿ ਇਹਨਾਂ ਨੂੰ ਹੁੰਦਾ ਵੀ ਕੁਛ ਨਾ ਕੁਛ ਜਿਹੜਾ ਖਾਣ ਵਾਸਤੇ ਸੰਗਤ ਪਾਉਂਦੀ ਹੈ। ਫਿਰ ਆਪਾਂ ਗਏ ਜੀ ਲੰਗਰ ਹਾਲ ਦੇ ਵਿੱਚ। ਨਾਲ ਹੀ ਇੱਥੇ ਲੰਗਰ ਹਾਲ ਬਣਿਆ, ਦੀਵਾਨ ਹਾਲ ਬਣਿਆ ਹੋਇਆ ਇੱਧਰ। ਆ ਜਿਹੜਾ ਹੁਣ ਸਕਰੀਨ ਦੇ ਉੱਪਰ ਦੇਖ ਰਹੇ ਹੋ, ਇਹ ਦੀਵਾਨ ਹਾਲ ਹੈ। ਤੇ ਲੰਗਰ ਹਾਲ ਦੇ ਵਿੱਚ ਜਾ ਕੇ ਆਪਾਂ ਬਰਤਨ ਲੈ ਕੇ ਲੰਗਰ ਛਕਿਆ ਜੀ। ਸੇਵਾਦਾਰ ਆਪਣੀਆਂ ਆਪਣੀਆਂ ਡਿਊਟੀਆਂ ਨਿਭਾ ਰਹੇ ਸਨ ਤੇ ਲੰਗਰ ਹਾਲ ਦੇ ਵਿੱਚ ਬਾਬਾ ਸ਼ੇਖ ਫ਼ਰੀਦ ਜੀ ਦੇ ਸ਼ਲੋਕ ਲਿਖੇ ਹੋਏ ਸਨ। ਤੇ ਹੁਣ ਆਪਾਂ ਛਕਿਆ ਲੰਗਰ। ਲੰਗਰ ਛਕਣ ਤੋਂ ਬਾਅਦ ਇੱਥੇ ਚਾਹ ਦਾ ਲੰਗਰ ਵੀ ਚੱਲਦਾ ਸੀ ਜੀ। ਆਪਾਂ ਚਾਹ ਪੀਤੀ ਤੇ ਜਿਹੜੇ ਜਿਹੜੇ ਵੀਰਾਂ ਨੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕੀਤੇ ਹੋਏ ਨੇ, ਕਮੈਂਟਾਂ 'ਚ ਦੱਸਿਓ ਜੀ। ਤੇ ਜਿਹੜਾ ਤੁਸੀਂ ਹੋਰ ਕੋਈ ਗੁਰਦੁਆਰਾ ਸਾਹਿਬ ਦੇਖਣਾ ਹੈ, ਉਹ ਵੀ ਕਮੈਂਟਾਂ 'ਚ ਦੱਸਿਓ, ਜ਼ਰੂਰ ਤੁਹਾਨੂੰ ਦਿਖਾਵਾਂਗੇ। ਧੰਨਵਾਦ।